ਤੇ ਅਮਰੀਕਾ ਦਾ ਵੱਡਾ ਐਕਸ਼ਨ ਹੋਣ ਜਾ ਰਿਹਾ। ਜਿੰਨੇ ਵੀ ਜਿਨ੍ਹਾਂ ਨੇ ਵੀ ਇਮੀਗ੍ਰੇਸ਼ਨ ਪ੍ਰੋਸੈਸ ਨੂੰ ਕੰਪਲੀਟ ਕਰਕੇ ਨਾਗਰਿਕਤਾ ਹਾਸਲ ਕੀਤੀ ਹੋਈ ਆ, ਉਹਨਾਂ ਨੂੰ ਹੁਣ ਖਾਰਿਜ ਕਰੇਗੀ, ਡੀਨੈਚੁਰਲਾਈਜ਼ ਕਰੇਗੀ ਉਹਨਾਂ ਦੀ ਨਾਗਰਿਕਤਾ ਤੇ ਉਹਨਾਂ ਨੂੰ ਡਿਟੇਨ ਕੀਤਾ ਜਾਵੇਗਾ, ਡਿਪੋਰਟ ਕੀਤਾ ਜਾਵੇਗਾ, ਜੋ ਵੀ ਅਗਲੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਕਿਉਂਕਿ ਆਪਾਂ ਸ਼ੁਰੂ ਤੋਂ ਹੀ ਤੁਹਾਨੂੰ ਇਹ ਚੀਜ਼ਾਂ ਕਹਿੰਦੇ ਆ ਰਹੇ ਆ ਕਿ ਜਦੋਂ ਦੇ ਟਰੰਪ ਪ੍ਰਸ਼ਾਸਨ ਨੇ ਜਾਂ ਟਰੰਪ ਨੇ ਆਪਣੀ ਕਮਾਨ ਸੰਭਾਲੀ ਆ, ਕੁਰਸੀ ਦੇ ਉੱਪਰ ਬੈਠੇ ਆ, ਉਹਨਾਂ ਦਾ ਪਹਿਲੇ ਦਿਨ ਤੋਂ ਹੀ ਇਸੇ ਉੱਤੇ ਰਣਨੀਤੀ ਆ ਔਰ ਐਸੇ ਉੱਪਰ ਉਹਨਾਂ ਨੇ ਬਿਆਨਬਾਜ਼ੀ ਕੀਤੀ। ਪਹਿਲੇ ਭਾਸ਼ਣ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀਗਾ, ਜਿੰਨੇ ਵੀ ਇੱਥੇ ਇਲੀਗਲ ਡਾਕੂਮੈਂਟ, ਜਿਹੜੇ ਇਲੀਗਲ ਅਨਡਾਕੂਮੈਂਟਡ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਕੱਢੂੰਗਾ ਔਰ ਜਿੰਨੇ ਵੀ ਇੱਥੇ ਲੋਕ ਇੱਥੇ ਆ ਕੇ ਰਹਿ ਰਹੇ ਆ, ਜਿਹਨੇ ਜਿਨ੍ਹਾਂ ਨੇ ਮੇਰੇ ਖੁਦ ਦੇ ਲੋਕਾਂ ਦੇ ਉੱਤੇ, ਅਮਰੀਕਨ ਮੂਲ ਦੇ ਲੋਕਾਂ ਦੇ ਬਿਜ਼ਨਸ ਖੋਏ ਆ, ਉਹਨਾਂ ਦੇ ਕੰਮ ਖੋਏ ਆ ਜਾਂ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੇ ਵਿੱਚ ਮੁਸੀਬਤ ਆ ਰਹੀ ਆ, ਤਾਂ ਸਾਰਿਆਂ ਦਾ ਸਫਾਇਆ ਕੀਤਾ ਜਾਵੇਗਾ। ਸੋ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਦੇ ਜਿਹੜੇ ਅੰਕੜੇ ਆਏ ਆ, ਢਾਈ ਮਿਲੀਅਨ ਲੋਕਾਂ ਨੂੰ ਬਾਹਰ ਕੱਢ ਚੁੱਕਿਆ ਟਰੰਪ ਪ੍ਰਸ਼ਾਸਨ ਤੇ ਹੁਣ ਹੱਥ ਪਿਆ ਗ੍ਰੀਨ ਕਾਰਡ ਵਾਲਿਆਂ ਨੂੰ ਔਰ ਨਾਗਰਿਕਤਾ ਹਾਸਲ ਕਰਨ ਵਾਲਿਆਂ ਨੂੰ। ਸੋ ਇਹਦੇ ਵਿੱਚ ਬਹੁਤ ਲੋਕਾਂ ਦੇ ਸਵਾਲ ਹੋਣਗੇ ਕਿ ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਹੈਗੀ, ਉਹਨੂੰ ਵਾਪਸ ਨਹੀਂ ਲਿੱਤਾ ਜਾ ਸਕਦਾ। ਪਰ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਈਏ ਕਿ ਜਿਹੜੇ ਇੱਥੇ ਜਨਮੇ ਆ, ਜਿਨ੍ਹਾਂ ਨੇ ਇੱਥੇ ਰਹਿ ਪੈਦਾ ਹੋ ਕੇ ਨਾਗਰਿਕਤਾ ਹਾਸਲ ਕੀਤੀ ਆ, ਸੋ ਉਹਨਾਂ ਦੀ ਤਾਂ ਨਹੀਂ ਕੈਂਸਲ ਹੋ ਸਕਦੀ, ਪਰ ਜਿਨ੍ਹਾਂ ਨੇ ਇਮੀਗ੍ਰੇਸ਼ਨ ਪ੍ਰੋਸੈਸ ਨੂੰ ਕੰਪਲੀਟ ਕਰਕੇ ਇੱਥੋਂ ਦੀ ਸਿਟੀਜ਼ਨਸ਼ਿਪ ਹਾਸਲ ਕੀਤੀ ਆ, ਸੋ ਉਹਨਾਂ ਨੂੰ ਕੀਤਾ ਜਾ ਸਕਦਾ। ਸੋ ਉਹਦੇ ਲਈ ਕੀ ਇਹ ਨਵਾਂ ਇਹਨਾਂ ਨੇ ਲਾਅ ਲੈ ਕੇ ਆਂਦਾ ਜਾਂ ਕੀ ਇਹ ਕਰ ਰਹੇ ਆ? ਸੋ ਉਸ ਤੋਂ ਪਹਿਲਾਂ ਇੱਕ ਆਪਾਂ ਤੁਹਾਡੇ ਨਾਲ ਸਟੋਰੀ ਸ਼ੇਅਰ ਕਰੂੰਗੇ ਜਿਹਦੇ ਵਿੱਚ ਹੋ ਰਿਹਾ। ਸੋ ਇੱਕ ਟੈਕਸੀ ਡਰਾਈਵਰ ਸੀਗਾ ਗੁਰਮੀਤ ਸਿੰਘ, ਪੰਜਾਬ ਦੇ ਨਾਲ ਸੰਬੰਧਿਤ ਸੀਗਾ। ਸੋ ਉਹਦੇ ਉੱਪਰ ਹੁਣ ਇਹ ਤਲਵਾਰ ਲਮਕਦੀ ਪਈ ਆ ਕਿ ਉਹਦੀ ਇਹ ਕੈਂਸਲ ਕੀਤੀ ਜਾਵੇਗੀ ਸਿਟੀਜ਼ਨਸ਼ਿਪ। ਤੋਂ ਉਹਦਾ ਗੁਨਾਹ ਕੀ ਸੀ, ਉਹਦੇ ਕੇਸ ਦੇ ਵਿੱਚ ਹੋਇਆ ਕੀ ਸੀ? ਸੋ ਉਹਦੇ ਕੇਸ ਵਿੱਚ ਇਹ ਸੀਗਾ, ਕਿਉਂਕਿ ਸਰਕਾਰ ਦਾ ਕਹਿਣਾ ਇਹ ਆ ਕਿ ਜਿਨ੍ਹਾਂ ਨੇ ਇਸ ਟਾਈਮ ਦੇ ਉੱਪਰ ਆਪਣੇ ਕੋਈ ਵੀ ਜ਼ਰੂਰੀ ਜਾਣਕਾਰੀ ਛੁਪਾਈ ਆ, ਸਿਟੀਜ਼ਨਸ਼ਿਪ ਲੈਣ ਦੇ ਟਾਈਮ ਦੇ ਉੱਪਰ ਕੋਈ ਵੀ ਫਰਾਡ ਕੀਤਾ ਜਾਂ ਕੋਈ ਵੀ ਝੂਠ ਬੋਲਿਆ ਸਿਟੀਜ਼ਨਸ਼ਿਪ ਲੈਣ ਤੋਂ ਪਹਿਲਾਂ, ਉਹਦੀ ਨਾਗਰਿਕਤਾ ਕੈਂਸਲ ਕੀਤੀ ਜਾਵੇਗੀ। ਸੋ ਐਸੇ ਤਰ੍ਹਾਂ ਹੁਣ ਗੁਰਮੀਤ ਸਿੰਘ ਦੇ ਕੇਸ ਦੇ ਵਿੱਚ ਹੋ ਰਿਹਾ ਕਿ ਜਦੋਂ ਇਹਨਾਂ ਨੇ ਨਾਗਰਿਕਤਾ ਹਾਸਲ ਕਰਨੀ ਸੀ, ਉਸ ਟਾਈਮ ਇਹਨਾਂ ਨੇ ਸਭ ਤੋਂ ਵੱਡਾ ਝੂਠ ਬੋਲਿਆ ਸੀਗਾ। ਉਹ ਝੂਠ ਸੀਗਾ ਇਹ ਕਿ ਇਹ ਟੈਕਸੀ ਡਰਾਈਵਰ ਸੀਗੇ ਤੇ ਇਹਨਾਂ ਦੇ ਉੱਪਰ ਆਰੋਪ ਸੀਗਾ ਕਿ ਇੱਕ ਔਰਤ ਨੂੰ ਅਗਵਾ ਕਰਨਾ ਤੇ ਉਸ ਦੇ ਨਾਲ ਰੇਪ ਕਰਨਾ। ਜੀ ਹਾਂਜੀ, ਸੋ ਇਹ ਟੈਕਸੀ ਡਰਾਈਵਰ ਸੀਗਾ ਤੇ ਇਹਦੀ ਟੈਕਸੀ ਦੇ ਪਿੱਛੇ ਇੱਕ ਔਰਤ ਬੈਠੀ ਸੀਗੀ, ਜਿਹੜੀ ਕਿ ਟੈਕਸੀ ਦੇ ਵਿੱਚ ਬੈਠੀ ਬੈਠੀ ਸੌ ਗਈ ਸੀਗੀ, ਨੀਂਦ ਦੇ ਵਿੱਚ ਸੀਗੀ। ਸੋ ਇਹਨੇ ਉਸ ਨੂੰ ਇੱਕ ਇਕਾਂਤ ਜਗ੍ਹਾ ਤੇ ਜਾ ਕੇ ਉਸ ਦੇ ਨਾਲ ਰੇਪ ਕੀਤਾ ਤੇ ਜਦੋਂ ਉਹ ਔਰਤ ਅੱਖ ਖੁੱਲੀ, ਉਹਦੀ ਨੀਂਦ ਤੋਂ ਉੱਠੀ ਸੀ, ਤਾਂ ਇਹ ਉਹਦੇ ਉੱਤੇ ਸੀਗੇ ਤੇ ਗਲ ਦੇ ਉੱਤੇ ਚਾਕੂ ਰੱਖਿਆ ਹੋਇਆ ਸੀਗਾ। ਸੋ ਜਿਹਦੇ ਕਰਕੇ ਇਹਦੇ ਉੱਪਰ ਇਹ ਕੇਸ ਚੱਲਿਆ ਸੀਗਾ। ਸੋ ਇਹਦੇ ਉੱਪਰ ਇਹ ਇਲਜ਼ਾਮ ਸੀਗਾ। ਜਦੋਂ ਇਹਨੇ ਆਪਣੀ ਨੈਸ਼ਨੈਲਿਟੀ ਅਪਲਾਈ ਕੀਤੀ ਸੀਗੀ, ਸੋ ਇਹਨੇ ਇਹ ਇਲਜ਼ਾਮ ਜਾਂ ਇਹ ਜਿਹੜਾ ਇਹਦਾ ਵੀ ਕੇਸ ਸੀਗਾ, ਇਹਦੇ ਉੱਪਰ ਪਰਦਾ ਪਾਇਆ ਸੀਗਾ, ਜਿਹਦੀ ਵਜ੍ਹਾ ਤੋਂ ਸਰਕਾਰ ਨੂੰ ਪਤਾ ਕਿ ਹੁਣ ਉਹ ਸਾਰਾ ਕੁਝ ਖੰਗਾਲ ਰਹੀ ਹੈ, ਜਿਨ੍ਹਾਂ ਦੇ ਪਿੱਛੇ ਕੁਝ ਵੀ ਪੁਰਾਣਾ ਰਿਕਾਰਡ ਹੈਗਾ ਉਹਨੂੰ ਚੱਕ ਰਹੀ ਆ। ਤੇ ਨਾਲ ਦੀ ਨਾਲ ਉਹਨਾਂ ਨੇ ਸਾਫ਼-ਸਾਫ਼ ਇਹ ਕਿਹਾ ਹੋਇਆ ਵੀ ਜਿਹੜਾ ਵੀ ਇਹ ਗਲਤੀ ਕਰੇਗਾ ਜਾਂ ਫਿਰ ਜਿਹਨੇ ਪਹਿਲਾਂ ਕੀਤੀ ਹੋਈ ਆ, ਤਾਂ ਅਸੀਂ ਉਹਦੀ ਨੈਸ਼ਨੈਲਿਟੀ ਤੱਕ ਕੈਂਸਲ ਕੀਤੀ ਜਾਵੇਗੀ।
ਗ੍ਰੀਨ ਕਾਰਡ ਵਾਲਿਆਂ ਦਾ ਤੁਸੀਂ ਦੇਖ ਹੀ ਲਿਆ ਔਰ ਜਿਹੜੇ ਐਚ ਵਨ ਬੀ ਵੀਜ਼ਾ ਧਾਰਕ ਆ, ਉਹਨਾਂ ਦਾ ਵੀ ਦੇਖ ਲਿਆ। ਫਲੋਰੀਡਾ ਦੇ ਵਿੱਚ ਗਵਰਨਰਾਂ ਨੇ ਕੀ ਕੀਤਾ? ਉੱਥੇ ਦੇ ਇੱਕ ਮਤਾ ਹੀ ਪਾਸ ਕਰ ਦਿੱਤਾ, ਇੱਕ ਲਾਅ ਹੀ ਲੈ ਕੇ ਆਉਣ ਲੱਗਿਆ ਕਿ ਬੈਨ ਕੀਤਾ ਜਾਵੇਗਾ ਭਾਰਤੀਆਂ ਨੂੰ ਕਿ ਇੱਥੇ ਆ ਕੇ ਨਹੀਂ ਵੀਜ਼ਾ ਅਪਲਾਈ ਕਰ ਸਕਦੇ। ਕਿਉਂ? ਕਿਉਂਕਿ ਦੋ ਹਜ਼ਾਰ ਸਤਾਈ ਤੱਕ ਉਹਨਾਂ ਨੂੰ ਬੈਨ ਕੀਤਾ ਗਿਆ। ਜੀ ਹਾਂਜੀ, ਸੋ ਐਸੇ ਦੇ ਤਹਿਤ ਚੱਲਦੇ ਚੱਲਦੇ ਹੁਣ ਗ੍ਰੀਨ ਕਾਰਡ ਵਾਲਿਆਂ ਦੇ ਉੱਪਰ ਇੱਕ ਹੋਰ ਨਵਾਂ ਲਾਅ ਲਾਗੂ ਕਰ ਦਿੱਤਾ, ਇੱਕ ਹੋਰ ਨਵਾਂ ਹਮਲਾ ਕੀਤਾ ਕਿ ਉਹ ਕਰਜ਼ਾ ਨਹੀਂ ਲੈ ਸਕਦੇ। ਜਿੰਨੇ ਵੀ ਛੋਟਾ ਛੋਟੇ ਕਾਰੋਬਾਰੀ ਆ, ਉਹ ਤੁਹਾਨੂੰ ਪਤਾ ਕਿ ਆਪਣਾ ਬਿਜ਼ਨਸ ਰਨ ਕਰਨ ਦੇ ਲਈ ਕਿਤੇ ਨਾ ਕਿਤੋਂ ਕਰਜ਼ਾ ਲੈਂਦੇ ਸੀ ਕਿਸੇ ਨਾ ਕਿਸੇ ਬੈਂਕ ਤੋਂ, S B A। Green card ਵਾਲਿਆਂ ਲਈ ਹੁਣ ਇਹ ਤਲਵਾਰ ਲਮਕ ਰਹੀ ਹੈ ਕਿ ਉਹ ਕਰਜ਼ਾ ਨਹੀਂ ਲੈ ਸਕਦੇ। ਸੋ ਐਸੇ ਤੋਂ ਹੁਣ ਅੱਗੇ ਵੱਧ ਕੇ ਟਰੰਪ ਪ੍ਰਸ਼ਾਸਨ ਸਰੇਆਮ ਹਰ ਇੱਕ ਸਟੇਜ ਦੇ ਉੱਪਰ ਖੁੱਲ੍ਹੇਆਮ ਇਹੀ ਕਹਿੰਦੇ ਸੀਗੇ ਕਿ ਜਿਨ੍ਹਾਂ ਨੇ ਵੀ ਇੱਥੋਂ ਬਾਹਰੋਂ ਆ ਕੇ ਸਿਟੀਜ਼ਨਸ਼ਿਪ ਲਈ ਆ, ਮੈਂ ਉਹ ਵੀ ਨਹੀਂ ਬਖਸ਼ਣੇ, ਸਾਡੀਆਂ ਟੀਮਾਂ ਕੰਮ ਕਰਦੀਆਂ ਪਈਆਂ, ਨਵਾਂ ਲਾਅ ਬਹੁਤ ਜਲਦ ਆਵੇਗਾ ਜਿੱਥੋਂ ਇਹ ਚੀਜ਼ ਹੋਵੇਗੀ। ਸੋ ਆਪਣੇ ਲੋਕਾਂ ਦੀ ਗਲਤੀ, ਆਪਣੇ ਲੋਕਾਂ ਨੇ ਗੰਦ ਵੀ ਬਹੁਤ ਪਾਇਆ। ਅੱਸੀ ਪਰਸੈਂਟ ਲੋਕ ਇਦਾਂ ਦੇ ਆ ਜਿਨ੍ਹਾਂ ਨੇ ਝੂਠ ਬੋਲ ਕੇ ਜਾਂ ਕੋਈ ਨਾਮ ਬਦਲ ਕੇ ਜਾਂ ਕੋਈ ਫੇਕ ਕੇਸ ਬਣਾ ਕੇ ਨੈਸ਼ਨਲਿਟੀਆਂ ਲਈਆਂ ਹੋਈਆਂ ਔਰ ਉਸ ਤੋਂ ਬਾਅਦ ਲਈਆਂ। ਠੀਕ ਆ, ਸਾਰੇ ਲੈਂਦੇ ਆ, ਸਾਰਿਆਂ ਦੀ ਮਜਬੂਰੀ ਹੁੰਦੀ ਆ ਕਿਉਂਕਿ ਉਹ ਨਹੀਂ ਸ਼ੋਅ ਕਰਦੇ, ਪਰ ਉਸ ਤੋਂ ਬਾਅਦ ਵੀ ਨਹੀਂ ਟਿਕਦੇ ਪਏ। ਜਦੋਂ ਹੀ ਉਹਨਾਂ ਦੇ ਹੱਥ ਸਿਟੀਜ਼ਨਸ਼ਿਪ ਲੱਗ ਜਾਂਦੀ ਆ ਤਾਂ ਉਹ ਸਮਝਦੇ ਆ ਕਿ ਅਸੀਂ ਹੀ ਇੱਥੋਂ ਦੇ ਪ੍ਰੈਜ਼ੀਡੈਂਟ ਆ ਔਰ ਗਲਤੀਆਂ ਤੇ ਬਾਅਦ ਗਲਤੀਆਂ ਤੇ ਨੀਚੇ ਵਾਲੇ ਜਿਹੜੇ ਅਨਡਾਕੂਮੈਂਟ ਲੋਕ ਆ, ਉਹਨਾਂ ਨੂੰ ਬਹੁਤ ਹੀ ਭੈੜਾ ਸਲੂਕ ਕਰਦੇ ਆ ਉਹਨਾਂ ਦੇ ਨਾਲ, ਜੇ ਸਮਝਦੇ ਆ ਕਿ ਅਸੀਂ ਹੁਣ ਇੱਥੋਂ ਦੇ ਪ੍ਰੈਜ਼ੀਡੈਂਟ ਆ, ਸਾਨੂੰ ਕੁਝ ਨਹੀਂ ਹੋ ਸਕਦਾ। ਪਰ ਹੁਣ ਤੁਸੀਂ ਦੇਖ ਲਓ, ਟਰੰਪ ਪ੍ਰਸ਼ਾਸਨ ਨੇ ਪਲਟਾ ਹੀ ਪਲਟ ਦਿੱਤਾ ਸਾਰਾ। ਹੁਣ ਹੱਥ ਤੁਹਾਡੇ ਤੱਕ ਪੈ ਗਿਆ, ਤੁਹਾਡੇ ਗੁਲਾਮਾਂ ਤੱਕ ਹੱਥ ਪੈ ਗਿਆ, ਕਿਉਂਕਿ ਇੱਕ ਸਰਵੇ ਵੀ ਆਇਆ ਸੀਗਾ ਕਾਈਜ਼ਰ ਫਾਊਂਡੇਸ਼ਨ ਫੈਮਿਲੀ ਦੇ ਵੱਲੋਂ ਔਰ ਦੀ ਨਿਊਯਾਰਕ ਟਾਈਮ ਦੇ ਵੱਲੋਂ, ਜਿਨ੍ਹਾਂ ਨੇ ਮਿਲ ਕੇ ਕੀਤਾ ਸੀਗਾ ਕਿ ਕਿੱਦਾਂ ਇੰਡੀਅਨ ਡਰ ਕੇ ਘਰਾਂ ਦੇ ਵਿੱਚ ਬੈਠੇ ਆ। ਬੇਸ਼ੱਕ ਤੁਹਾਡੇ ਕੋਲ ਗ੍ਰੀਨ ਕਾਰਡ ਹੈਗਾ, ਤੁਸੀਂ ਇੱਥੇ ਪੱਕੇ ਆ ਜਾਂ ਤੁਹਾਡੇ ਕੋਲ ਸਿਟੀਜ਼ਨਸ਼ਿਪ ਆ, ਤਾਂ ਵੀ ਤੁਸੀਂ ਟਰੈਵਲ ਨਹੀਂ ਕਰ ਰਹੇ ਕਿਉਂਕਿ ਤੁਸੀਂ ਡਰ ਰਹੇ ਆ ਕਿ ਟਰੰਪ ਪ੍ਰਸ਼ਾਸਨ ਇਸ ਟਾਈਮ ਦੇ ਉੱਪਰ ਬਹੁਤ ਸਖਤੀ ਕਰ ਰਿਹਾ ਤੇ ਤੁਹਾਡੇ ਪੁਰਾਣੇ ਰਿਕਾਰਡ ਖੰਗਾਲੇ ਜਾ ਰਹੇ ਆ, ਬੇਸ਼ੱਕ ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਆ। ਸੋ ਐਸੇ ਦੀ ਵਜ੍ਹਾ ਤੋਂ ਹੁਣ ਇਹ ਚੀਜ਼ ਹੋ ਰਹੀ ਹੈ। ਤੇ ਤੁਸੀਂ ਹੁਣ ਅਗਰ ਇਸ ਵੀਡੀਓ ਬਣਾਉਣ ਦਾ ਸਿਰਫ ਸਿਰਫ ਇਹੀ ਮਕਸਦ ਆ, ਤੁਹਾਨੂੰ ਕਿਸੇ ਨੂੰ ਡਰਾ ਨਹੀਂ ਰਿਹਾ, ਕਿਸੇ ਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਸਿਰਫ ਸਿਰਫ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਉਣ ਦਾ ਮਤਲਬ ਇਹ ਆ ਕਿ ਬਹੁਤ ਲੋਕ ਹਜੇ ਵੀ ਨਹੀਂ ਹਟਦੇ ਪਏ, ਗਲਤੀਆਂ ਕਰ ਰਹੇ ਆ। ਅਗਰ ਤੁਹਾਡੀ ਕੋਈ ਵੀ ਅਪਾਇੰਟਮੈਂਟ ਨੇੜੇ ਆ ਰਹੀ ਹੈ ਤਾਂ ਬਿਲਕੁਲ ਗੰਭੀਰ ਰਹੋ ਆਪਣੇ ਇਸ ਚੀਜ਼ ਨੂੰ ਲੈ ਕੇ, ਕੋਈ ਵੀ ਛੋਟੀ ਤੋਂ ਛੋਟੀ ਵੀ ਗਲਤੀ ਨਾ ਕਰੋ, ਪੜੋਸੀਆਂ ਦੇ ਨਾਲ ਨਾ ਆਪਣੇ ਨਾਲ ਲੜੋ, ਕੋਈ ਡਰਿੰਕ ਐਂਡ ਡਰਾਈਵ ਦੇ ਵਿੱਚ ਨਾ ਕਰੋ ਇਦਾਂ ਦੇ, ਉਹਦੇ ਵਿੱਚ ਕੇਸ ਦੇ ਵਿੱਚ ਤੁਹਾਡਾ ਟਿਕਟ ਮਿਲ ਜਾਵੇ, ਜਾਂ ਫਿਰ ਤੁਸੀਂ ਨਸ਼ਾ ਕਰਨ ਦੇ ਆਦੀ ਹੋ ਤਾਂ ਆਪਣੇ ਕੋਲ ਨਾ ਰੱਖੋ। ਕੋਈ ਵੀ ਛੋਟੀ ਤੋਂ ਛੋਟੀ ਵੀ ਗਲਤੀ ਨਾ ਕਰੋ ਕਿਉਂਕਿ ਇਸ ਟਾਈਮ ਦੇ ਉੱਪਰ ਹਰ ਇੱਕ ਚੀਜ਼ ਨੂੰ ਖੰਗਾਲਿਆ ਜਾ ਰਿਹਾ ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਇਹ ਚੀਜ਼ ਬਹੁਤ ਵੱਡੀ ਮੁਸੀਬਤ ਬਣ ਕੇ ਸਾਹਮਣੇ ਆ ਜਾਵੇ ਔਰ ਜਿਹਦਾ ਕੋਈ ਹੱਲ ਵੀ ਹੈ ਨਹੀਂ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਈਸ ਵਾਲੇ ਸਿਰਫ ਸਿਰਫ ਆਪਣੀ ਮਰਜ਼ੀ ਕਰਦੇ ਆ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ ਮੈਂ ਕੀ ਸਮਝਾਉਣਾ ਚਾਹ ਰਿਹਾ ਸੀ ਤੁਹਾਨੂੰ ਕਿ ਤੁਹਾਡੇ ਗ੍ਰੀਨ ਕਾਰਡ ਆ, ਤੁਹਾਡੀ ਸਿਟੀਜ਼ਨਸ਼ਿਪ ਖਤਰੇ ਦੇ ਵਿੱਚ ਆ। ਟਰੰਪ ਪ੍ਰਸ਼ਾਸਨ ਨਵੇਂ ਤੇ ਨਵਾਂ ਲਾਅ ਲੈ ਕੇ ਆ ਰਿਹਾ ਜਿਹੜਾ ਕਿ ਇਮੀਗ੍ਰਾਂਟਸ ਦੇ ਲਈ ਇੱਕ ਹਮਲਾ ਹੈ, ਇਸ ਨਸਲਵਾਦੀ ਰਾਜਨੀਤੀ ਕਰ ਰਿਹਾ ਟਰੰਪ ਪ੍ਰਸ਼ਾਸਨ, ਹਰ ਕੋਈ ਇਹੀ ਕਹਿ ਰਿਹਾ। ਬਾਕੀ ਤੁਸੀਂ ਖੁਦ ਜਾਣੀ ਜਾਣਾ, ਤੁਹਾਨੂੰ ਸਾਰਾ ਕੁਝ ਪਤਾ ਹੀ ਆ ਅਮਰੀਕਾ ਦੇ ਵਿੱਚ ਇਸ ਟਾਈਮ ਦੇ ਉੱਪਰ ਕੀ ਹਾਲਾਤ ਨੇ। ਬਾਕੀ ਇਸ ਦੇ ਬਾਰੇ ਫਿਰ ਵੀ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਵੀ ਰਾਏ ਹੋਈ ਇਸ ਵੀਡੀਓ ਦੇ ਬਾਰੇ, ਤਾਂ ਜਰੂਰ ਆਪਣੀ ਰਾਏ ਸ਼ੇਅਰ ਕਰਿਓ ਤੇ ਆਪਣਾ ਕੋਈ ਐਕਸਪੀਰੀਅੰਸ ਹੋਇਆ ਉਹ ਵੀ ਤੁਸੀਂ ਜਰੂਰ ਸ਼ੇਅਰ ਕਰਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਵੀਡੀਓ ਨੂੰ ਜਰੂਰ ਹਾਈਪ ਕਰਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। ਅਗਰ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਪੰਜਾਬੀਓ ਤੁਹਾਨੂੰ ਹਰ ਇੱਕ ਅਪਡੇਟ ਮਿਲਦੀ ਰਹੇ। Thank you.